sidhumoosewala ਕਤਲਕਾਂਡ ਸੰਬੰਧੀ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦਰਅਸਲ sidhumoosewala ਕਤਲਕਾਂਡ ਦੇ ਵਿੱਚ ਇੱਕ ਅਹਿਮ ਮੁਲਜ਼ਮ ਪਾਇਆ ਗਿਆ ਸੀ, ਜਿਸ ਦਾ ਨਾਮ ਦੀਪਕ ਟੀਨੂ ਸੀ। ਜਦੋਂ ਦੀਪਕ ਟੀਨੂ ਨੂੰ ਅਰੈਸਟ ਕੀਤਾ ਗਿਆ ਸੀ ਤਾਂ ਉਸ ਨੂੰ ਮਾਨਸਾ ਪੁਲਿਸ ਨੇ ਅਰੈਸਟ ਕਰਕੇ ਤੇ C I A incharge Pritpal Singh ਦੀ ਅਗਵਾਈ ਦੇ ਵਿੱਚ ਉੱਥੇ ਮਾਨਸਾ ਰੱਖਿਆ ਹੋਇਆ ਸੀ, ਜਿਸ ਤੋਂ ਬਾਅਦ ਇਹ ਖਬਰ ਸਾਹਮਣੇ ਆਉਂਦੀ ਹੈ ਕਿ ਦੀਪਕ ਟੀਨੂ ਨੂੰ ਭਜਾਉਣ ਵਿੱਚ ਪ੍ਰਿਤਪਾਲ ਸਿੰਘ ਯਾਨੀ ਕਿ C I A incharge ਨੇ ਮਦਦ ਕੀਤੀ ਹੈ। ਇਹ ਇਲਜ਼ਾਮ ਪ੍ਰਿਤਪਾਲ ਸਿੰਘ ਦੇ ਉੱਤੇ ਲਾਏ ਗਏ। ਦੀਪਕ ਟੀਨੂ ਉਦੋਂ ਫਰਾਰ ਹੋ ਜਾਂਦਾ ਹੈ। ਉਸ ਵੇਲੇ ਚਰਚਾਵਾਂ ਇਹ ਵੀ ਹੁੰਦੀਆਂ ਹੈ ਕਿ ਪ੍ਰਿਤਪਾਲ ਸਿੰਘ ਜਿਹੜਾ C I A incharge ਹੈ, ਉਹ ਦੀਪਕ ਟੀਨੂ ਨੂੰ ਪਾਰਟੀਆਂ ਕਰਵਾ ਰਿਹਾ ਹੈ, ਉਹ ਦੀਪਕ ਟੀਨੂ ਨੂੰ ਸ਼ਾਪਿੰਗਸ ਕਰਵਾ ਰਿਹਾ ਹੈ, ਦੀਪਕ ਟੀਨੂ ਦੀ ਗਰਲਫ੍ਰੈਂਡ ਉਹਨੂੰ ਮਿਲਣ ਆ ਰਹੀ ਹੈ। ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਸੀ, ਜਿਸ ਤੋਂ ਬਾਅਦ ਅਚਾਨਕ ਪ੍ਰਿਤਪਾਲ ਸਿੰਘ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਂਦਾ ਹੈ। ਦੱਸ ਦਈਏ ਕਿ ਮਾਨਸਾ ਅਦਾਲਤ ਨੇ ਦੀਪਕ ਟੀਨੂ ਅਤੇ C I A incharge ਬਰਖਾਸਤ ਪ੍ਰਿਤਪਾਲ ਸਣੇ ਦਸ ਮੁਲਜ਼ਮਾਂ ਦੇ ਉੱਤੇ ਦੋਸ਼ ਆਇਤ ਜਿਹੜੇ ਨੇ ਉਹ ਕਰ ਦਿੱਤੇ ਨੇ, ਚਾਰਜੇਸ ਫਰੇਮ ਕਰ ਦਿੱਤੇ ਗਏ ਨੇ। ਦੀਪਕ ਟੀਨੂ ਵੀ ਉਸ ਦੇ ਵਿੱਚ ਸ਼ਾਮਿਲ ਹੈ ਔਰ C I A incharge ਬਰਖਾਸਤ ਪ੍ਰਿਤਪਾਲ ਸਿੰਘ ਅਤੇ ਉਹਨਾਂ ਦੇ ਨਾਲ ਪੂਰੇ ਦੇ ਪੂਰੇ ਦਸ ਜਣੇ ਜਿਹੜੇ ਨੇ ਉਹ ਇਸ ਦੇ ਵਿੱਚ ਸ਼ਾਮਿਲ ਨੇ, ਜਿਨ੍ਹਾਂ ਦੇ ਖਿਲਾਫ ਚਾਰਜੇਸ ਫਰੇਮ ਕਰ ਦਿੱਤੇ ਗਏ ਨੇ। ਔਰ ਦੂਜੇ ਪਾਸੇ ਇਸ ਮਾਮਲੇ ਦੀ ਜਿਹੜੀ ਅਗਲੀ ਤਰੀਕ ਹੈ ਉਹ ਵਧਾ ਕੇ ਪੰਜ ਸਤੰਬਰ ਨੂੰ ਕਰ ਦਿੱਤੀ ਗਈ ਹੈ। ਵੱਡਾ ਐਕਸ਼ਨ ਮਾਨਸਾ ਅਦਾਲਤ ਦੇ ਵੱਲੋਂ ਕੀਤਾ ਗਿਆ। ਕਾਫੀ ਦੇਰ ਤੋਂ ਇਸ ਮਾਮਲੇ ਨੂੰ ਲੈ ਕੇ ਚਰਚੇ ਚੱਲਦੇ ਪਏ ਸੀਗੇ। ਲੰਘੇ ਸਾਲ ਇਸ ਮਾਮਲੇ ਦੇ ਉੱਤੇ ਵੱਡਾ ਅਪਡੇਟ ਆਉਂਦਾ ਹੈ, ਜਿਸ ਦੇ ਵਿੱਚ ਪ੍ਰਿਤਪਾਲ ਸਿੰਘ C I A incharge ਜਿਹੜਾ ਦੀਪਕ ਟੀਨੂ ਦੀ ਕਸਟਡੀ ਦੇ ਦਾ ਜ਼ਿੰਮੇਵਾਰ ਹੁੰਦਾ, ਉਹਦੇ ਉੱਤੇ ਹੀ ਇਲਜ਼ਾਮ ਲੱਗਦੇ ਨੇ ਕਿ ਉਹ ਉਹਨੂੰ ਪਾਰਟੀਆਂ ਕਰਵਾ ਰਿਹਾ, ਸ਼ਾਪਿੰਗਸ ਕਰਵਾ ਰਿਹਾ, ਉਸ ਨੂੰ ਆਰਾਮ ਦੇ ਨਾਲ, ਬੜੇ ਆਰਾਮ ਦੇ ਨਾਲ ਰੱਖਦਾ ਪਿਆ ਔਰ ਉਹਦੀ ਕਸਟਡੀ ਵਿੱਚੋਂ ਹੀ ਫਰਾਰ ਹੋ ਜਾਂਦਾ ਦੀਪਕ ਟੀਨੂ। ਔਰ ਇੱਥੋਂ ਤੱਕ ਇਲਜ਼ਾਮ ਲੱਗਦੇ ਨੇ ਕਿ ਉਹਨੂੰ ਫਰਾਰ ਕਰਨ 'ਚ ਵੀ ਉਹਦਾ ਹੀ ਹੱਥ ਹੁੰਦਾ, ਜਿਸ ਤੋਂ ਬਾਅਦ ਬਹੁਤ ਸਾਰੇ ਇਲਜ਼ਾਮ ਲੱਗਦੇ ਨੇ। ਕਾਫੀ ਦੇਰ ਤੱਕ ਇਹ ਮਾਮਲਾ ਚੱਲਦਾ ਔਰ ਆਖਿਰਕਾਰ ਇਹ ਮਾਮਲੇ ਸੰਬੰਧੀ ਚਾਰਜੇਸ ਜਿਹੜੇ ਨੇ ਉਹ ਫਰੇਮ ਕਰ ਦਿੱਤੇ ਗਏ ਨੇ। ਹੁਣ ਆਉਂਦਾ ਸਮਾਂ ਪੰਜ ਸਤੰਬਰ ਨੂੰ ਕੀ ਲੈ ਕੇ ਆਵੇਗਾ, ਇਹ ਵੇਖਣ ਵਾਲੀ ਗੱਲ ਹੈ। ਜੋ ਵੀ ਹੋਏਗਾ ਦੱਸਦੇ ਰਵਾਂਗੇ, ਬਣੇ ਰਹੋ oneindiapunjabi ਤੇ।